ਪਤਾ ਹੈ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ। ਤਨਖਾਹੀਆ ਕਰਾਰ ਦੇਣ ਵੇਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਅਤੇ ਬਾਕੀ ਪੰਜ ਸਿੰਘ ਸਾਹਿਬਾਨਾਂ ਨੇ ਬੜੇ ਵਿਸਥਾਰ ਦੇ ਨਾਲ ਉਹਦਾ ਕਾਰਨ ਦੱਸਿਆ ਸੀ ਕਿ ਉਹਨਾਂ ਦੀ ਕਾਰਜਸ਼ੈਲੀ ਵੇਲੇ, ਉਹਨਾਂ ਦੇ ਕਾਰਜਕਾਲ ਸਮੇਂ ਪੰਥ ਦੇ ਵਿੱਚ ਜੋ ਨਮੋਸ਼ੀ ਦੇ ਮਾਹੌਲ ਦੇਖਣਾ ਪਿਆ, ਵੱਡੀਆਂ ਕੁਤਾਹੀਆਂ ਹੋਈਆਂ, ਬੱਜਰ ਗੁਨਾਹ ਹੋਏ, ਉਹਨਾਂ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਜੋ ਉਹਨਾਂ ਨੇ ਲਿਖਤੀ ਰੂਪ ਵਿੱਚ ਦਿੱਤਾ ਹੈ। ਮੈਂ ਉਹਨਾਂ ਦੀ ਹੋਈ ਆਪ ਜੀ ਨਾਲ ਭਾਸ਼ਾ ਦੇ ਵਿੱਚ ਗੱਲ ਕਰ ਰਿਹਾ। ਅੱਜ ਉਹਨਾਂ ਨੂੰ ਤਰੀਕ ਦੇ ਕੇ ਸੱਦਿਆ ਗਿਆ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜੋ ਵੀ ਉਹਨਾਂ ਨੂੰ ਸ਼ਕਤੀ ਬਖਸ਼ਣਗੇ, ਉਹਦੇ ਮੁਤਾਬਕ ਪੰਥ ਦੀਆਂ ਰਵਾਇਤਾਂ ਨੂੰ ਮੁੱਖ ਰੱਖ ਕੇ, ਸਿੱਖ ਪੰਥ ਦੀਆਂ ਭਾਵਨਾ ਨੂੰ ਮੁੱਖ ਰੱਖ ਕੇ ਜੋ ਫੈਸਲਾ ਲਿਆ ਜਾਣਾ ਹੈ, ਸਾਨੂੰ ਸਭ ਨੂੰ ਉਹਦਾ ਇੰਤਜ਼ਾਰ ਹੈ।
ਪਰ ਇਹ ਤਿੰਨ ਸਿੰਘ ਸਾਹਿਬ ਨੂੰ ਵੀ ਜਿਹੜਾ ਕਿ ਸਪਸ਼ਟੀਕਰਨ ਉਹਨਾਂ ਕੋਲ ਮੰਗਿਆ ਗਿਆ ਸੀ ਉਸ ਟਾਈਮ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੀ।
ਉਹ ਸਭ ਦੇ ਸਾਹਮਣੇ ਉਹਨਾਂ ਨੇ ਉਹਨਾਂ ਕੋਲੋਂ ਹੀ ਮੰਗਿਆ ਕਿ ਜੋ ਉਹਨਾਂ ਦੇ ਸਮੇਂ ਦੇ ਵਿੱਚ ਇਹ ਘਟਨਾਵਾਂ ਹੋਈਆਂ ਉਸ ਵੇਲੇ ਉਹਨਾਂ ਦਾ ਕੀ ਰਵੱਈਆ ਰਿਹਾ ਹੈ, ਕੀ ਉਹਨਾਂ ਤੇ ਦਬਾਅ ਸੀ, ਪ੍ਰੈਸ਼ਰ ਸੀ, ਕਿਹਨਾਂ ਕਾਰਨਾਂ ਕਰਕੇ ਇਹ ਘਟਨਾਵਾਂ ਨੂੰ ਅੰਜਾਮ ਦੇਣ ਦੇ ਵਿੱਚ ਮੌਕਾ ਮਿਲਿਆ, ਉਹਨਾਂ ਨੂੰ ਵੀ ਸੱਦਿਆ।
ਜੀ,
ਇਸ ਕਰਕੇ ਉਹਨਾਂ ਦਾ ਵੀ ਅੱਜ ਸਾਰਾ ਪੱਖ ਸੁਣਿਆ ਜਾਏਗਾ। ਉਹ ਵੀ ਸੰਗਤਾਂ ਦੇ ਸਾਹਮਣੇ ਸਿੰਘ ਸਾਹਿਬ ਨੇ ਰੱਖਣਾ ਹੈ, ਤਾਂ ਉਹਨਾਂ ਦਾ ਅਧਿਕਾਰ ਖੇਤਰ ਹੈ। ਉਹਨਾਂ ਨੇ ਆਪਣੇ ਢੰਗ ਦੇ ਨਾਲ ਕਿਵੇਂ ਉਹਨਾਂ ਨੂੰ ਕਰਨਾ ਹੈ, ਕਿਵੇਂ ਉਹਨਾਂ ਕੀ ਉਹਨਾਂ ਨੂੰ ਤਨਖਾਹ ਲਾਉਣੀ ਹੈ, ਕੀ ਉਹਨਾਂ ਨੂੰ ਸਜ਼ਾ ਲਾਉਣੀ ਹੈ, ਇਹ ਸਾਰਾ ਕੁਝ ਆਪਣੇ ਸਾਹਮਣੇ ਆ ਜਾਊਗਾ।
ਸਿੰਘ ਸਾਹਿਬ, ਤੁਹਾਡੇ ਮੁਤਾਬਕ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਸੁਖਬੀਰ ਸਿੰਘ ਬਾਦਲ ਨੂੰ?
ਇਹਦੇ ਉੱਤੇ ਪ੍ਰਤੀਕਰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਮਸਲਾ ਹੈ। ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ। ਉਸ ਮਸਲੇ ਤੋਂ ਪਹਿਲਾਂ, ਉਹਨਾਂ ਵੱਲੋਂ ਫੈਸਲਾ ਸੁਣਾਉਣ ਤੋਂ ਪਹਿਲਾਂ ਮੈਂ ਕਹਾਂ ਵੀ ਐਂ ਨਹੀਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ ਸੀ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਦੇ ਉਲਟ ਹੈ।
ਸਿੰਘ ਸਾਹਿਬ, ਸਿੰਘ ਸਾਹਿਬ ਦੇ ਫੈਸਲੇ ਨੂੰ ਲੈ ਕੇ ਉਹਨਾਂ ਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ, ਕੁਝ ਐਸਾ ਵੀ ਕਿਹਾ ਜਾ ਰਿਹਾ।
ਦੇਖੋ, ਇਹ ਸਾਨੂੰ ਗੱਲਾਂ ਆ ਰਹੀਆਂ, ਪਰ ਉਹਨਾਂ ਨੇ ਕੋਈ ਪ੍ਰੈਸ਼ਰ ਨਹੀਂ ਮੰਨਿਆ ਅੱਜ ਤੱਕ। ਜਿਹੜੀ ਗੱਲ ਸਾਹਮਣੇ ਆਈ ਹੈ, ਉਹਨਾਂ ਨੇ ਬਿਨਾਂ ਪ੍ਰੈਸ਼ਰ ਤੋਂ ਅੱਜ ਤੱਕ ਦੇ ਸਿੱਖਾਂ ਦੀ ਭਾਵਨਾ ਦੇ ਮੁਤਾਬਕ ਆਪਦੇ ਸਟੈਂਡ ਤੇ ਖੜ੍ਹੇ ਆ। ਆਪਾਂ ਨੂੰ ਕੋਈ ਗਲਤਫਹਿਮੀ ਨਹੀਂ ਮਨ ਵਿੱਚ ਪਾਲਣੀ ਚਾਹੀਦੀ ਕਿ ਕੋਈ ਪ੍ਰੈਸ਼ਰ ਪੈ ਰਿਹਾ, ਕਿਸੇ ਪ੍ਰੈਸ਼ਰ ਥੱਲੇ ਕੰਮ ਕਰ ਰਹੇ ਨੇ। ਉਹਨਾਂ ਨੇ ਜੋ ਫੈਸਲਾ ਕਰਨਾ ਗੁਰੂ ਸਾਹਿਬ ਦੇ ਹੁਕਮ ਵਿੱਚ ਹੀ ਹੋਣਾ।
ਅਕਾਲੀ ਦਲ ਦੋ ਫਾੜ ਹੋਇਆ ਹੋਇਆ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਸਾਥੀ ਹੁੰਦੇ ਸੀ, ਉਹ ਸਵਾਲ ਚੁੱਕ ਰਹੇ ਆ, ਨੂੰ ਵੀ ਮਾਫੀ ਦਿੱਤੀ ਗਈ ਹੈ।
ਸਵਾਲ ਚੁੱਕ ਰਹੇ ਨੇ ਸਰਦਾਰ
ਇਹ ਕੋਰ ਕਮੇਟੀ 'ਚ ਕੋਈ ਡਿਸੀਜਨ ਨਹੀਂ ਹੋਇਆ, ਨਾ ਡਿਸਾਈਡ ਹੋਇਆ, ਇੰਡੀਵਿਜੂਅਲ।
ਇਹ ਸਾਰੇ ਸਾਰੇ ਫੈਸਲੇ ਤਾਂ ਹੀ ਸਿੰਘ ਸਾਹਿਬ ਜੀ ਨੇ, ਦੇਖੋ, ਇਹ ਫੈਸਲਾ ਨਿਤਾਰਨ ਵਾਸਤੇ ਹੀ ਕੋਰ ਕਮੇਟੀ ਵੀ ਸੱਦੀ ਹੈ। ਪਿਛਲੀਆਂ ਜੋ ਕੈਬਨਿਟ ਦੀਆਂ ਮਿਨਿਸਟਰੀਆਂ ਦੇ ਵਿੱਚ ਵਜ਼ੀਰ ਰਹੇ ਨੇ, ਉਹ ਵੀ ਸਾਰੇ ਸੱਦੇ ਹੈ। ਇਸ ਕਰਕੇ ਇਹ ਜਿਹੜੀਆਂ ਤੌਖਲੇ ਪੈਦਾ ਹੁੰਦੇ ਰਹੇ ਨੇ, ਕਿਉਂ ਹੋਏ, ਕੋਰ ਕਮੇਟੀ 'ਚ ਫੈਸਲੇ ਲਏ ਗਏ ਜਾਂ ਐਗਜ਼ੈਕਟਿਵ ਦੇ ਵਿੱਚ ਲਏ ਗਏ ਕਿ ਨਹੀਂ, ਜਾਂ ਜਿਵੇਂ ਵੀ ਫੈਸਲੇ ਹੋਏ, ਕਿਵੇਂ ਹੋਏ, ਕਿਉਂ ਹੋਏ, ਕਿਹੜੇ ਕਿਹੜੇ ਉਹਦੇ ਵਿੱਚ ਮੁੱਖ ਦੋਸ਼ੀ ਨੇ, ਕਿਹਨਾਂ ਦੀ ਸਲਾਹ ਨਾਲ ਲਏ ਗਏ, ਸਾਰੇ ਸਲਾਹਕਾਰ ਉਸ ਵੇਲੇ ਦੇ ਸਿੰਘ ਸਾਹਿਬ ਨੇ ਸੱਦੇ ਆ, ਉਹਨਾਂ ਦਾ ਸਾਰਾ ਨਿਤਾਰਾ ਅੱਜ ਹੋ ਜਾਣਾ।
ਠੀਕ ਹੈ ਜੀ,
ਬਿਲਕੁਲ, ਮਿਹਰਬਾਨੀ।
ਬਿਲਕੁਲ।
ਮੱਥਾ ਟੇਕ ਕੇ
ਪਰ ਅੱਜ
ਅੱਜ ਦੀ ਮੀਟਿੰਗ ਦੇ ਸਭ ਤੋਂ ਧਿਆਨ ਕੀ ਕਹਿਣਾ ਚਾਹੁੰਦੇ ਹੋ?
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਬਸ ਜੀ।
ਠੀਕ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਅੱਜ ਦਾ ਜੋ ਇਤਿਹਾਸਿਕ ਫੈਸਲਾ ਦੱਸਿਆ ਜਾ ਰਿਹਾ ਹੈ, ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵੀ ਪਹੁੰਚ ਰਹੀ ਹੈ ਅਕਾਲ ਤਖਤ ਸਾਹਿਬ ਤੇ?
ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ।
ਜੀ
ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ। ਗੁਰੂ ਦੇ ਦਰ ਤੋਂ ਵਰਸਾਈ ਹੋਈ ਪਾਰਟੀ ਹੈ, ਗੁਰੂ ਦੇ ਦਰ ਦੀ ਕੂਕਰ ਹੈ ਸ਼੍ਰੋਮਣੀ ਅਕਾਲੀ ਦਲ।
ਜੀ
ਸੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੈ, ਉਸ ਆਦੇਸ਼ ਦੇ ਇੱਕ ਇੱਕ ਅੱਖਰ ਦੇ ਉੱਤੇ ਪਹਿਰਾ ਦਿੱਤਾ ਜਾਊਗਾ, ਕਿਉਂਕਿ ਪੂਰਨ ਸਮਰਪਣ ਭਾਵਨਾ ਦੇ ਨਾਲ ਹੀ ਅਸੀਂ ਤਖਤ ਸਾਹਿਬ ਤੇ ਨਤਮਸਤਕ ਹਾਂ।
ਜੀ ਜੀ
ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਸਮੁੱਚੀ ਲੀਡਰਸ਼ਿਪ ਹੈ।
ਜੀ
ਗੁਰੂ ਦੇ ਦਰ ਨਾਲ ਕੋਈ ਤਰਕ ਨਹੀਂ, ਕੋਈ ਵਿਤਰਕ ਨਹੀਂ, ਕੋਈ ਚੁਸਤ ਨਹੀਂ, ਕੋਈ ਚਲਾਕੀ ਨਹੀਂ।
ਜੀ
ਸੋ ਗੁਰੂ ਦੇ ਦਰ ਤੇ ਖੜੇ ਹਾਂ, ਗੁਰੂ ਦੀ ਗੋਦ ਦੇ ਵਿੱਚ ਹਾਂ।
ਜੀ।
ਸੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੋਊਗਾ, ਉਹ ਖਿੜੇ ਮੱਥੇ ਪ੍ਰਵਾਨ।
ਅੱਜ ਹਰ ਇੱਕ ਰਾਜਨੀਤਿਕ ਪਾਰਟੀ ਦੀ ਅੱਖ ਇਸ ਫੈਸਲੇ ਦੇ ਉੱਤੇ ਬਣੀ ਹੋਈ ਹੈ, ਹਰ ਸਿੱਖ ਕੌਮ ਦੀ ਅੱਖ, ਨਾਨਕ ਨਾਮ ਲੇਵਾ ਸੰਗਤ ਦੀ ਅੱਖ ਇਸ ਫੈਸਲੇ ਤੇ ਬਣੀ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ ਸਭ?
ਦੇਖੋ, ਇਹ ਤਖਤ ਸਾਹਿਬਾਨ, ਇਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਤੇ ਉਰੋਂ ਜੋ ਵੀ ਆਦੇਸ਼ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਊਗਾ, ਜੋ ਵੀ ਕੋਈ ਫੈਸਲਾ ਆਊਗਾ, ਉਸ ਫੈਸਲੇ ਅੱਗੇ ਅਸੀਂ ਸਿਰ ਝੁਕਾ ਕੇ ਖੜੇ ਹਾਂ ਤੇ ਇੱਕ ਇੱਕ ਸ਼ਬਦ ਦੀ ਇਨ ਬਿਨ ਪਾਲਣਾ ਕੀਤੀ ਜਾਊ।
ਜੀ ਜੀ।
ਅਕਾਲੀ ਸੁਧਾਰ ਲਹਿਰ ਨੇ ਇਲਜ਼ਾਮ ਲਗਾਇਆ ਕਿ ਫੈਸਲੇ ਨੂੰ ਲੈ ਕੇ ਜਥੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਮੰਦਭਾਗੀ ਗੱਲ ਹੈ ਕਿ ਇੱਕ ਪਾਸੇ ਆਪਾਂ ਸਾਰੇ ਗੁਰੂ ਦੇ ਦਰ ਤੇ ਖੜੇ ਹਾਂ, ਛੇਵੇਂ ਪਾਤਸ਼ਾਹ ਦੀ ਗੱਦੀ ਹੈ ਤੇ ਉਹਦੇ ਤੇ ਪ੍ਰੈਸ਼ਰ ਪਾਉਣ ਵਰਗੀਆਂ ਗੱਲਾਂ ਅਗਰ ਸੁਧਾਰ ਲਹਿਰ ਕਰ ਰਹੇ ਹਾਂ, ਤਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਹੁਣ ਆਪਾਂ ਥੋੜ੍ਹਾ ਜਿਹਾ ਸੰਭਲੀਏ, ਥੋੜ੍ਹਾ ਜਿਹਾ ਆਪਾਂ ਦੇਖੀਏ ਕਿ ਆਪਾਂ ਖੜੇ ਕਿੱਥੇ ਹਾਂ, ਆਪਾਂ ਫੈਸਲਾ ਉਡੀਕ ਲਈਏ। ਮੈਂ ਕਿਸੇ ਵੀ ਐਸੇ ਜਿਹੜੀ ਉਹਨਾਂ ਦੀ ਕੋਈ ਇਲਜ਼ਾਮ ਨੇ, ਉਹ ਇਲਜ਼ਾਮ ਤਰਾਸ਼ੀਆਂ ਕਰਦੇ ਰਹਿਣ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਜਵਾਬ ਨਹੀਂ ਦੇਣਾ ਚਾਹੁੰਦਾ। ਜਵਾਬ ਗੁਰੂ ਨੇ ਦੇਣਾ। ਹੁਣ ਜਵਾਬ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਉਰੇ ਫੈਸਲਾ ਸੁਣਾਉਣਾ, ਸੋ ਉਹਨਾਂ ਦਾ ਫੈਸਲਾ ਉਡੀਕਣਾ ਚਾਹੀਦਾ।
ਲੱਗਦਾ ਨਹੀਂ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਆ, ਜਿੱਥੇ ਇਹਨੇ ਕੰਮ ਕਰਦੇ ਰਹੇ ਨੇ ਅਕਾਲੀ ਦਲ ਵੱਲੋਂ, ਹੁਣ ਜਿਹੜੇ ਕੰਮ ਨਹੀਂ ਕੀਤੇ ਜਾ ਰਹੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੂਹ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੇ ਮਸਲਿਆਂ ਦੀ ਮੁਦਈ ਹੈ, ਪੰਥਕ ਮੁੱਦਿਆਂ ਦੀ ਪਹਿਰੇਦਾਰੀ ਸ਼੍ਰੋਮਣੀ ਅਕਾਲੀ ਦਲ ਕਰਦਾ। ਸੋ ਸ਼੍ਰੋਮਣੀ ਅਕਾਲੀ ਦਲ ਬਿਨਾਂ ਪੰਜਾਬ ਦੀ ਜਿਹੜਾ ਕੋਈ ਇੱਕ ਬਿਹਤਰ ਪੰਜਾਬ ਦੀ ਜਿਹੜੀ ਸਿਰਜਣਾ ਉਹ ਨਹੀਂ ਹੋ ਸਕਦੀ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਲਾਈਫ ਲਾਈਨ।
ਠੀਕ ਹੈ। ਇੱਕ ਫੈਸਲਾ ਆ ਰਿਹਾ ਅਕਾਲੀ ਦਲ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਇਧਰ ਆ ਮਨ ਵਿਚਕਾਰ।
ਹਾਂ,
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਫੈਸਲਾ ਆ ਰਿਹਾ?
ਜੋ ਵੀ ਫੈਸਲਾ ਆਏਗਾ, ਜੋ ਵੀ ਹੁਕਮ ਆਏਗਾ, ਸ੍ਰੀ ਅਕਾਲ ਤਖਤ ਸਾਹਿਬ ਦੀ ਪਾਲਣਾ ਕਰਾਂਗੇ ਜੀ।
ਭਾਈ ਸਾਹਿਬ, ਕਿਹਾ ਵੀ ਜਾ ਰਿਹਾ ਕਿ ਦਬਾਅ ਪਾਇਆ ਜਾ ਰਿਹਾ ਜਥੇਦਾਰਾਂ ਉੱਤੇ ਕਿ ਫੈਸਲਾ ਜਲਦ ਅਕਾਲੀ
ਕੌਣ ਕਹਿੰਦਾ ਆ? ਕੌਣ ਬੰਦਾ ਦੱਸੋ ਕਿਹੜਾ ਦਬਾਅ ਪਾਇਆ? ਕੋਲੋਂ ਗੱਲ ਸੁਣਨੀ ਚਾਹੀਦੀ।
ਲਹਿਰ ਜੀ।
ਮੇਰੀ ਗੱਲ ਸੁਣੋ, ਕੋਈ ਬੰਦਾ ਇਹ ਸਾਬਤ ਕਰ ਦਿਓ ਜਿਹੜਾ ਦਬਾਅ ਪਾ ਰਿਹਾ। ਕੋਈ ਦਬਾਅ ਪਾ ਹੀ ਨਹੀਂ ਸਕਦਾ। ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੇ ਕੌਣ ਦਬਾਅ ਪਾ ਦਊਗਾ ਜੀ? ਅੱਜ ਤੱਕ ਕੋਈ ਇਹੋ ਜਿਹੀ ਸ਼ਕਤੀ ਤਾਂ ਆਈ ਨਹੀਂ ਜਿਹੜੀ ਦਬਾਅ ਪਾ ਦੇਵੇ।
ਗਾਬੜੀਆ ਸਾਹਿਬ, ਸਪਸ਼ਟੀਕਰਨ ਤੁਸੀਂ ਦੇ ਚੁੱਕੇ ਹੋ, ਉਹਦੇ ਬਾਵਜੂਦ ਹੁਣ ਵੀਹ ਇਕੱਠੇ ਮੰਤਰੀ ਬੁਲਾਏ ਗਏ ਨੇ।
ਹਾਂ ਹਾਂ
ਕੀ ਲੱਗਦਾ ਕਿ ਜਿਹੜੇ ਜਥੇਦਾਰਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਕੋਲੋਂ ਵੀਹਾਂ ਕੋਲੋਂ ਗਲਤੀਆਂ ਹੋਈਆਂ ਨੇ, ਜਦਕਿ ਇਕੱਲੇ ਸੁਖਬੀਰ ਸਿੰਘ ਸਾਹਿਬ ਉਹਨਾਂ ਦਾ ਨਾਮ ਆ ਰਿਹਾ ਸੀ?
ਨਹੀਂ, ਜਦੋਂ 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 ਫੈਸਲੇ ਹੁੰਦੇ ਆ, ਫਿਰ ਉਹ ਸਾਰਿਆਂ ਦੇ ਜੁੰਮੇ ਪੈਂਦਾ ਨਾ। ਫੈਸਲਾ ਜਦੋਂ ਹੁੰਦਾ ਆ, ਫੈਸਲੇ ਕਰਨ ਵਾਸਤੇ ਸਾਰਿਆਂ ਦੀ ਰਾਏ ਲਈ ਜਾਂਦੀ ਹੈ। ਜੋ ਫੈਸਲੇ ਹੁੰਦੇ ਉਹਦੇ 'ਚ ਸਾਰੇ ਸ਼ਾਮਲ ਹੁੰਦੇ ਆ,
ਹਾਂਜੀ, ਪਰ ਇਹਦੇ ਚ ਉਹਨਾਂ ਜਿਹੜੇ ਸੁਧਾਰ ਲਹਿਰ ਵਾਲੇ ਉਹ ਵੀ ਵਿੱਚ ਹੀ ਸ਼ਾਮਲ ਹੈਗੇ ਨੇ।
ਬਿਲਕੁਲ ਸ਼ਾਮਲ ਨੇ, ਉਹ ਤਾਂ ਪਹਿਲੋਂ ਸ਼ਾਮਲ ਨੇ।
ਹਾਂਜੀ।
ਕੀ ਲੱਗਦਾ ਨਹੀਂ ਕਿ ਉਹਨਾਂ ਨੇ ਇਹ ਛੇੜ ਛੇੜੀ ਹੈ ਤੇ ਉਸ ਤੋਂ ਬਾਅਦ ਇਹ ਸਾਰੇ ਤੁਹਾਨੂੰ ਹੁਣ ਮਾਫੀ ਮੰਗਣੀਆਂ ਪੈ ਰਹੀਆਂ ਨੇ?
ਉਲਟੀ ਗੇਮ ਹੋ ਗਈ ਉਹਨਾਂ ਲਈ, ਉਹਨਾਂ ਲਈ ਉਲਟੀ ਗੇਮ ਹੋ ਗਈ
ਗਾਵਲੇ ਸਾਹਿਬ ਕ- ਉਸ ਤੋਂ ਬਾਅਦ ਮੁੜ ਕੇ ਕੋਈ ਟਿੱਪਣੀ ਤਾਂ ਨਹੀਂ ਕਰੂਗਾ ਜੋ ਫੈਸਲਾ ਜਥੇਦਾਰ ਸਾਹਿਬ ਦਾ ਆ ਗਿਆ?
ਨਾ। ਬਿਲਕੁਲ ਅਸੀਂ ਤਾਂ ਕਰਦੇ ਨਹੀਂ, ਹੋਰ ਦਾ ਸਾਨੂੰ ਪਤਾ ਨਹੀਂ ਕਿਸੇ ਦਾ।
ਜੋ ਫੈਸਲਾ ਆਏਗਾ ਮਨਜ਼ੂਰ ਹੋਵੇਗਾ।
ਗਾਬੜੀ ਸਾਹਿਬ, ਉਲਟੀ ਗੇਮ ਤੁਸੀਂ ਕਹਿ ਰਹੇ ਹੋ, ਉਲਟੀ ਗੇਮ ਦਾ ਕੀ ਮਤਲਬ, ਕੀ ਭਾਵ ਹੈ ਇਹਦਾ?
ਉਲਟੀ ਗੇਮ ਦਾ ਮਤਲਬ ਇਹ ਵੀ ਉਹ ਸ਼ਿਕਾਇਤ ਕਰਤਾ ਵੀ ਵਿੱਚ ਨਾਲ ਫਸ ਗਏ,
ਹੂੰ
ਉਹ ਵੀ ਨਾਲ ਹੀ ਨੇ। ਇਹ ਆ ਮੈਂ ਕਹਿ ਰਿਹਾ,
ਅੱਜ ਦੇ ਫੈਸਲੇ ਨੂੰ ਕਿੱਦਾਂ ਦੇਖਦੇ ਹੋ ਫਿਰ?
ਬਿਲਕੁਲ ਇਨ ਬਿਨ ਲਾਗੂ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਜੀ।